ਲੀਡਰਸ਼ਿਪ ਅਸੀਂ ਕਹਿੰਦੇ ਆ, ਮੈਂਬਰ ਪਾਰਲੀਮੈਂਟ ਹੋਣ, ਐਲਓਪੀ ਹੋਣ, ਐਮਐਲਏ ਹੋਣ ਲੋਕਾਂ ਤੇ ਚੁਣੇ ਹੋਏ, ਔਰ ਸ਼ਬਦਾਂ ਦੀ ਮਰਿਆਦਾ ਐਡੀ ਭੱਦੀ ਹੋਵੇ, ਔਰ ਉਹ ਵੀ ਡਿਪਟੀ ਕਮਿਸ਼ਨਰ ਵਰਗਿਆਂ ਨੂੰ, ਏਡੀਸੀ ਵਰਗਿਆਂ ਨੂੰ। ਤੁਸੀਂ ਇਸ ਅੰਦਾਜ਼ਾ ਲਾਓ ਕਿ ਜਦੋਂ ਕੋਈ ਆਮ ਬੰਦਾ ਇਹਨਾਂ ਦੇ ਘਰਾਂ 'ਚ ਜਾਂਦਾ ਹੋਊਗਾ ਤੇ ਉਹਨੂੰ ਕਿੱਦਾਂ ਦੀ ਸ਼ਬਦਾਵਲੀ ਇਹ ਵਰਤਦੇ ਹੋਣਗੇ। ਜੇ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਬੀਡੀਓ ਸਾਹਿਬ ਨੂੰ ਜੇ ਇਹੋ ਜਿਹੀ ਤੁਸੀਂ ਨੜਿਨਵੇਂ ਪਰਸੈਂਟ ਜਿਹੜੀਆਂ ਪੰਚਾਇਤਾਂ ਨੇ, ਜਿੱਦਾਂ ਬਹਿਲ ਸਾਹਿਬ ਨੇ ਕਿਹਾ, ਟੈਚੀ ਲੈ ਲੈ ਕੇ ਬਣਾਈਆਂ, ਕਿਹਾ ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ ਜਿੱਤੇ। ਇਹਨਾਂ ਨੂੰ ਇਹਨਾਂ ਨੂੰ ਯਕੀਨ ਨਹੀਂ ਹੋਣ ਡਿਆ ਕਿ ਸਾਡਾ ਪਾਰਟੀ ਦਾ ਇਹ ਅਸ਼ਰ ਹੋ ਗਿਆ। ਇਹ ਲੋਕਾਂ ਨੇ ਪਿੰਡਾਂ 'ਚ ਧੜੇ ਬਣਾਏ ਆ, ਭਰਾ ਮਾਰੂ ਜੰਗ ਪਿੰਡਾਂ 'ਚ ਸ਼ੁਰੂ ਕੀਤੀ। ਅਸੀਂ ਸਰਬਸੰਮਤੀਆਂ ਕਰਾਉਣ ਡਏ ਆ, ਪੰਜੀ ਤੀਹ ਸਰਬਸੰਮਤੀਆਂ ਮੈਂ ਆਪਣੇ ਹਲਕੇ 'ਚ ਕਰਾ ਚੁੱਕਾ, ਦਸ ਹੋ ਗਈਆਂ ਨੇ, ਸ਼ਮਸ਼ੇਰ ਜੀ ਨੇ ਕਰਾਈਆਂ, ਪੰਨੂ ਸ਼ਹਿਰੀ ਸਾਹਿਬ ਕਰਾਉਣ ਡਏ ਆ। ਇਹ ਤਾਂ ਬੁਖਲਾਹਟ ਚ ਆ ਰਿਹਾ ਕਿ ਇੰਨਾ ਵੱਡਾ ਸਮਰਥਨ ਮਿਲ ਰਿਹਾ, ਸਰਬਸੰਮਤੀਆਂ ਹੋ ਰਹੀਆਂ ਆਮ ਆਦਮੀ ਪਾਰਟੀ ਦੇ ਹੱਕ 'ਚ, ਸਰਕਾਰ ਦੇ ਹੱਕ 'ਚ। ਇਸ ਕਰਕੇ ਆਪਣੀ ਫਰਸਟ੍ਰੇਸ਼ਨ ਕੱਢ ਰਹੇ ਆ, ਆਪਣੀ ਬੁਖਲਾਹਟ ਹੋਰ ਜੇ ਕਿਸੇ ਤੇ ਨਹੀਂ ਨਿਕਲਦੀ ਤੇ ਸਾਡੇ ਆ ਕੇ ਅਫਸਰਾਂ ਤੇ ਕੱਢ ਰਹੇ ਆ। ਤਾਂ ਨਹੀਂ ਭੁੱਲਦੇ, ਸਾਡੀ ਪਰਵਰਿਸ਼ ਉਹਨਾਂ ਵਰਗੀ ਨਹੀਂ ਗੀ। ਸਾਡੀ ਪਰਵਰਿਸ਼ ਜਿਹੜੀ ਆ, ਜੋ ਸਾਨੂੰ ਸੰਸਕਾਰ ਸਾਡੇ ਵੱਡੇ ਵਡੇਰਿਆਂ ਨੇ ਦਿੱਤੇ, ਅਸੀਂ ਕਦੀ ਸ਼ਬਦਾਂ ਦੀ ਮਰਿਆਦਾ ਨਹੀਂ ਭੁੱਲੇ। ਇਲੈਕਸ਼ਨ ਕਮਿਸ਼ਨ ਤੋਂ ਵੀ ਮੰਗ ਕਰਦਾ ਕਿ ਕਿਉਂਕਿ ਡੀਸੀ ਸਾਹਿਬ ਉਹਨਾਂ ਦੇ ਨੁਮਾਇੰਦੇ ਨੇ, ਇਸ ਵੇਲੇ ਇਲੈਕਸ਼ਨ ਕੋਡ ਲੱਗਾ ਹੋਇਆ, ਡੀਜੀਪੀ ਸਾਹਿਬ ਤੋਂ ਮੰਗ ਕਰਦਾ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਇੱਕ ਮੈਸੇਜ ਮਿਲੇ ਕਿ।
Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਬੀਤੀ ਸ਼ਾਮ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਫ਼ਤਰ ਵਿੱਚ ਹੋਏ ਘਟਨਾਕ੍ਰਮ ਦੇ ਮਾਮਲੇ ਵਿੱਚ ਡਿਪਟੀ ਕਮਿਸ਼ਨਰ ਦੇ ਹੱਕ ਵਿੱਚ ਆ ਗਈ ਹੈ। ਦੇਰ ਸ਼ਾਮ ਜ਼ਿਲ੍ਹੇ ਦੀ ਤਮਾਮ ਆਪ ਲੀਡਰਸ਼ਿਪ ਨੇ ਪ੍ਰੈਸ ਕਾਨਫਰਸ ਕਰਕੇ ਕਿਹਾ ਕਿ ਇੱਕ ਐਮਪੀ ਨੇ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਉੱਘੇ ਆਗੂ ਦੀ ਮੌਜੂਦਗੀ ਵਿੱਚ ਡਿਪਟੀ ਕਮਿਸ਼ਨਰ ਵਾਲੇ ਗਲਤ ਸ਼ਬਦਾਵਲੀ ਦਾ ਪ੍ਰਯੋਗ ਕੀਤਾ, ਜਦਕਿ ਦੂਜੇ ਸੀਨੀਅਰ ਆਗੂ ਵੱਲੋਂ ਵੀ ਉਸ ਨੂੰ ਰੋਕਿਆ ਨਹੀਂ ਗਿਆ। ਉਹਨਾਂ ਕਿਹਾ ਕਿ ਇੱਕ ਐਮਪੀ ਨੂੰ ਅਜਿਹੀ ਸ਼ਬਦਾਵਲੀ ਵਰਤਣਾ ਸ਼ੋਭਾ ਨਹੀਂ ਦਿੰਦਾ ਹੈ, ਜਦਕਿ ਡਿਪਟੀ ਕਮਿਸ਼ਨਰ ਇੱਕ ਜ਼ਿੰਮੇਵਾਰ ਅਹੁਦਾ ਹੈ। ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ, ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ, ਡੇਰਾ ਬਾਬਾ ਨਾਨਕ ਹਲਕਾ ਇੰਚਾਰਜ ਗੁਰਦੀਪ ਰੰਧਾਵਾ, ਚੇਅਰਮੈਨ ਜਗਰੂਪ ਸੇਖਵਾਨ, ਚੇਅਰਮੈਨ ਬਲਬੀਰ ਪੰਨੂ ਅਤੇ ਦੀਨਾ ਨਗਰ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਦੀ ਮੌਜੂਦਗੀ ਵਿੱਚ ਹੋਈ ਪ੍ਰੈਸ ਕਾਨਫਰੰਸ ਦੌਰਾਨ ਵਿਧਾਇਕ ਸ਼ੈਰੀ ਕਲਸੀ ਅਤੇ ਡੇਰਾ ਬਾਬਾ ਨਾਨਕ ਹਲਕਾ ਇੰਚਾਰਜ ਗੁਰਦੀਪ ਰੰਧਾਵਾ ਨੇ ਕਿਹਾ ਕਿ ਕਾਂਗਰਸ ਪਾਰਟੀ ਨੂੰ ਪਿੰਡਾਂ ਵਿੱਚ ਸਰਪੰਚ ਉਮੀਦਵਾਰ ਹੀ ਨਹੀਂ ਮਿਲ ਰਹੇ ਹਨ, ਜ਼ਿਆਦਾਤਰ ਜਗ੍ਹਾ ਤੇ ਆਪ ਦੇ ਸਰਬਸੰਮਤੀ ਨਾਲ ਸਰਪੰਚ ਚੁਣੇ ਜਾ ਰਹੇ ਹਨ, ਜਿਸ ਕਾਰਨ ਕਾਂਗਰਸੀ ਬੁਖਲਾ ਗਏ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਤਿਕਾਰਯੋਗ ਸਾਡੇ ਐਮਐਲਏ ਬਟਾਲਾ ਸ਼ੈਰੀ ਕਲਸੀ ਜੀ, ਬਹਿਲ ਸਾਹਿਬ, ਰੰਧਾਵਾ ਸਾਹਿਬ, ਸ਼ਮਸ਼ੇਰ ਜੀ ਔਰ ਪੰਨੂ ਸਾਹਿਬ, ਅੱਜ ਅਸੀਂ ਸਾਰੇ ਅੱਜ ਇੱਥੇ ਇਕੱਤਰ ਹੋਏ ਆ ਕਿਉਂਕਿ ਜੋ ਅੱਜ ਸ਼ਬਦਾਂ ਦੀ ਮਰਿਆਦਾ ਜਿਹੜੀ ਆ, ਕਾਂਗਰਸ ਦੀ ਚੋਟੀ ਦੀ ਲੀਡਰਸ਼ਿਪ ਅਸੀਂ ਕਹਿੰਦੇ ਆ, ਮੈਂਬਰ ਪਾਰਲੀਮੈਂਟ ਹੋਣ, ਐਲਓਪੀ ਹੋਣ, ਐਮਐਲਏ ਹੋਣ ਲੋਕਾਂ ਤੇ ਚੁਣੇ ਹੋਏ, ਔਰ ਸ਼ਬਦਾਂ ਦੀ ਮਰਿਆਦਾ ਐਡੀ ਭੱਦੀ ਹੋਵੇ, ਇਹਦੀ ਮੈਂ ਸਖਤ ਤੋਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਐਦਾਂ ਤੇ ਅੱਜ ਕੱਲ੍ਹ ਯੂਨੀਵਰਸਿਟੀਆਂ 'ਚ, ਕਾਲਜਾਂ ਦੇ ਬੱਚੇ ਨਹੀਂ ਬੋਲਦੇ ਜਿਸ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਆ ਅੱਜ ਸਾਡੇ ਐਮਐਲਏ ਔਰ ਐਮਪੀ ਸਾਹਿਬ ਨੇ ਬੋਲੀ ਆ, ਇਹ ਬਹੁਤ ਮਾੜੀ ਆ। ਵੇਖੋ, ਜਿਹੜੇ ਲੀਡਰ ਹੁੰਦੇ ਆ ਉਹਨਾਂ ਨੂੰ ਲੋਕ ਫੋਲੋ ਕਰਦੇ ਆ। ਆਪਾਂ ਨੌਜਵਾਨ ਪੀੜ੍ਹੀ ਨੂੰ ਇੱਕ ਕੀ ਇੱਥੋਂ ਮੈਸੇਜ ਦੇ ਰਹੇ ਆ ਇਦਾਂ ਦੀ ਮਾੜੀ ਸ਼ਬਦਾਵਲੀ ਬੋਲ ਕੇ? ਇੰਨੇ ਲੱਖਾਂ ਲੋਕਾਂ ਨੇ ਇਲੈਕਟ ਕੀਤਾ ਹੋਵੇ, ਹਜ਼ਾਰਾਂ ਲੋਕਾਂ ਨੇ ਇਲੈਕਟ ਕੀਤਾ ਹੋਵੇ, ਔਰ ਇਹੋ ਜੀ ਡੈਰੋਗੇਟਰੀ ਲੈਂਗੁਏਜ ਯੂਜ਼ ਕਰਨੀ, ਔਰ ਉਹ ਵੀ ਡਿਪਟੀ ਕਮਿਸ਼ਨਰ ਵਰਗਿਆਂ ਨੂੰ, ਏਡੀਸੀ ਵਰਗਿਆਂ ਨੂੰ, ਤੁਸੀਂ ਇਸ ਅੰਦਾਜ਼ਾ ਲਾਓ ਕਿ ਜਦੋਂ ਕੋਈ ਆਮ ਬੰਦਾ ਇਹਨਾਂ ਦੇ ਘਰਾਂ 'ਚ ਜਾਂਦਾ ਹੋਊਗਾ ਤੇ ਉਹਨੂੰ ਕਿੱਦਾਂ ਦੀ ਸ਼ਬਦਾਵਲੀ ਇਹ ਵਰਤਦੇ ਹੋਣਗੇ। ਜੇ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਬੀਡੀਓ ਸਾਹਿਬ ਨੂੰ ਜੇ ਇਹੋ ਜਿਹੀ ਇਹ ਮਰਦੀ ਜਿਹੜੀ ਸ਼ਬਦਾਵਲੀ ਆ ਉਹ ਵਰਤਦੇ ਆ, ਇਹਦੀ ਅਸੀਂ ਸਾਰੀ ਜ਼ਿਲ੍ਹੇ ਗੁਰਦਾਸਪੁਰ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇਹਦੀ ਸਖਤ ਤੋਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਔਰ ਬਾਕੀ ਮੈਂ ਦੱਸਣਾ ਚਾਹੁੰਦਾ ਕਿ ਜੋ ਤੁਸੀਂ ਬੀਜਿਆ ਸੀ ਉਹ ਅੱਜ ਵੱਢ ਰਹੇ ਹੋ ਤੁਸੀਂ। ਨੜਿਨਵੇਂ ਪਰਸੈਂਟ ਜਿਹੜੀਆਂ ਪੰਚਾਇਤਾਂ ਨੇ, ਜਿੱਦਾਂ ਬਹਿਲ ਸਾਹਿਬ ਨੇ ਕਿਹਾ, ਟੈਚੀ ਲੈ ਲੈ ਕੇ ਬਣਾਈਆਂ, ਇੱਕ ਥਾਂ ਚੋਣ ਨਹੀਂ ਹੋਣ ਦਿੱਤੀ, ਲੋਕਤੰਤਰ ਦੀ ਹੱਤਿਆ ਕੀਤੀ, ਔਰ ਇੱਕ ਦਿਨ ਦਫ਼ਤਰ 'ਚ ਕੋਈ ਅਫਸਰ ਨਹੀਂ ਸੀ ਪਿਆ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਾਰੇ ਦਫ਼ਤਰ ਦਫ਼ਤਰਾਂ 'ਚ ਬੈਠੇ ਨੇ ਮੁਲਾਜ਼ਮ, ਬੀਡੀਓ ਸਾਹਿਬਾਨ, ਸੈਕਟਰੀ ਸਾਹਿਬਾਨ, ਸਭ ਕੁਝ ਮਿਲ ਰਿਹਾ। ਪਰ ਕਾਂਗਰਸ ਪਾਰਟੀ, ਜਿੱਦਾਂ ਕਹਿੰਦੇ ਆ ਨਾ ਕਿ ਰੱਸੀ ਟੁੱਟ ਗਈ ਤੇ ਬਲ ਨਹੀਂ ਗਿਆ, ਇਹਨਾਂ ਦੀ ਰੱਸੀ ਟੁੱਟ ਗਈ ਆ। ਇਹਨਾਂ ਦਾ ਐਡਾ ਮਾੜਾ ਹਸ਼ਰ ਹੋਇਆ, ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ ਜਿੱਤੇ, ਇਹਨਾਂ ਨੂੰ ਇਹਨਾਂ ਨੂੰ ਯਕੀਨ ਨਹੀਂ ਹੋਣ ਡਿਆ ਕਿ ਸਾਡਾ ਪਾਰਟੀ ਦਾ ਇਹ ਹਸ਼ਰ ਹੋ ਗਿਆ। ਔਰ ਅੱਜ ਜਿਹੜੀ ਸਰਪੰਚੀ ਦੀ ਇਲੈਕਸ਼ਨ ਆ, ਉਹਨਾਂ 'ਚ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ। ਅੱਜ ਵੀ ਤੁਸੀਂ ਜਾ ਕੇ ਰਿਟਰਨਿੰਗ ਅਫਸਰਾਂ ਤੋਂ ਪੁੱਛ ਲਓ ਕਿੰਨੀ ਫਾਈਲਿੰਗ ਹੋਈ ਆ। ਕੋਈ ਇਹਨਾਂ ਦਾ ਬੰਦਾ ਕਾਗਜ਼ ਭਰਨ ਨੂੰ ਤਿਆਰ ਨਹੀਂ, ਔਰ ਉਲਟਾ ਇਲਜ਼ਾਮ ਸਾਡੇ ਤੇ ਲਾਉਣ ਦੇ ਹੀ ਧੱਕਾ ਕੀਤਾ। ਅਸੀਂ ਕੋਈ ਨਹੀਂ ਧੱਕਾ, ਜੋ ਉਹਨਾਂ ਬੀਜਿਆ ਵਾ ਉਹ ਵੱਢਣ ਡਏ ਆ। ਇਹਨਾਂ ਨੇ ਸਭ ਕੁਝ ਮਾੜਾ ਕੀਤਾ, ਪਰ ਸਾਡੀ ਜੋ ਸੀਐਮ ਸਾਹਿਬ ਨੇ ਸੁਨੇਹਾ ਦਿੱਤਾ ਸੀ ਕਿ ਅਸੀਂ ਪਿੰਡਾਂ 'ਚ ਧੜੇਬਾਜ਼ੀ ਖਤਮ ਕਰੀਏ, ਇਹ ਲੋਕਾਂ ਨੇ ਪਿੰਡਾਂ 'ਚ ਧੜੇ ਬਣਾਏ ਆ। ਭਰਾ ਮਾਰੂ ਜੰਗ ਪਿੰਡਾਂ 'ਚ ਸ਼ੁਰੂ ਕੀਤੀ। ਅਸੀਂ ਸਰਬਸੰਮਤੀਆਂ ਕਰਾਉਣ ਡਏ ਆ, ਪੰਜੀ ਤੀਹ ਸਰਬਸੰਮਤੀਆਂ ਮੈਂ ਆਪਣੇ ਹਲਕੇ 'ਚ ਕਰਾ ਚੁੱਕਾ, ਦਸ ਹੋ ਗਈਆਂ ਨੇ, ਸ਼ਮਸ਼ੇਰ ਜੀ ਨੇ ਕਰਾਈਆਂ, ਪੰਨੂ ਸ਼ਹਿਰੀ ਸਾਹਿਬ ਕਰਾਉਣ ਡਏ ਆ। ਅਸੀਂ ਤੇ ਸਰਬਸੰਮਤੀਆਂ ਕਰਾਉਣ ਡਏ ਆ ਕਿ ਹੱਥ ਜੋੜਨ ਡਏ ਲੋਕਾਂ ਨੂੰ ਕਿ ਆਪਾਂ ਭਰਾ ਮਾਰੂ ਜੰਗ ਖਤਮ ਕਰੀਏ, ਤੇ ਇਹ ਧੱਕੇ ਨਾਲ ਬੰਦੇ ਖਿਲਾਣ ਡੇ ਕਿ ਸਾਡਾ ਧੜਾ ਬਣਿਆ ਰਵੇ, ਸਾਡੀ ਪਾਰਟੀ ਬਣੀ ਰਵੇ। ਭਰਾਵਾਂ ਨੂੰ ਪਾੜਨ ਡਏ ਆ, ਟੱਬਰਾਂ ਨੂੰ ਪਾੜਨ ਡਏ ਆ, ਜਿਹੜਾ ਨਤੀਜਾ ਅਸੀਂ ਭੁਗਤਣ ਡਏ ਆ ਪਿੰਡਾਂ 'ਚ। ਸੋ ਇਹ ਬੜਾ ਮਾੜਾ ਵਾ। ਮਾਨ ਸਾਹਿਬ ਨੇ ਇੱਕ ਬੜਾ ਚੰਗਾ ਸੁਨੇਹਾ ਦਿੱਤਾ ਸੀ ਕਿ ਇਸ ਵਾਰ ਸਰਪੰਚੀ ਦੀ ਜਿਹੜੀ ਇਲੈਕਸ਼ਨ ਆ, ਇਹ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਤੇ ਪਿੰਡ ਦਾ ਸਰਬਸੰਮਤੀ ਹੋਵੇ, ਆਪਾਂ ਪਿੰਡ ਦਾ ਮੁਖੀਆ ਜਿਹੜਾ ਵਾ ਉਹ ਚੰਗਾ, ਸਾਰਾ ਪਿੰਡ ਇਕੱਠਾ ਹੋ ਕੇ ਪਰਿਆਂ 'ਚ ਬਹਿ ਕੇ ਚੁਣੇ। ਸੋ ਇੱਕ ਬੜੀ ਵਧੀਆ ਪਹਿਲ ਮਾਨ ਸਾਹਿਬ ਨੇ ਕੀਤੀ ਸੀ, ਜਿਹਦੇ ਤੇ ਬੂਰ ਪੈ ਰਿਹਾ। ਜਿਹੜਾ ਇਹਨਾਂ ਨੂੰ ਜਿਹੜਾ ਵਾ ਉਹ ਇਹ ਤਾਂ ਬੁਖਲਾਹਟ ਚ ਆ ਰਿਹਾ ਕਿ ਇੰਨਾ ਵੱਡਾ ਸਮਰਥਨ ਮਿਲ ਰਿਹਾ, ਸਰਬਸੰਮਤੀਆਂ ਹੋ ਰਹੀਆਂ ਆਮ ਆਦਮੀ ਪਾਰਟੀ ਦੇ ਹੱਕ 'ਚ, ਸਰਕਾਰ ਦੇ ਹੱਕ 'ਚ, ਇਸ ਕਰਕੇ ਆਪਣੀ ਫਰਸਟ੍ਰੇਸ਼ਨ ਕੱਢ ਰਹੇ ਆ, ਆਪਣੀ ਬੁਖਲਾਹਟ ਹੋਰ ਜੇ ਕਿਸੇ ਤੇ ਨਹੀਂ ਨਿਕਲਦੀ ਤੇ ਸਾਡੇ ਆ ਕੇ ਅਫਸਰਾਂ ਤੇ ਕੱਢ ਰਹੇ ਆ। ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਆਪਣੇ ਅਫਸਰਾਂ ਦੇ ਨਾਲ ਚਟਾਨ ਵਾਂਗ ਖਲੋਤੇ ਆ। ਜਿਸ ਤਰ੍ਹਾਂ ਰੰਧਾਵਾ ਸਾਹਿਬ ਨੇ ਕਿਹਾ ਕਿ ਸਾਨੂੰ ਵੀ ਸਾਰਾ ਕੁਝ ਕਰਨਾ ਆਉਂਦਾ, ਪਰ ਅਸੀਂ ਸ਼ਬਦਾਂ ਦੀ ਕਦੀ ਮਰਿਆਦਾ ਨਹੀਂ ਭੁੱਲਦੇ। ਸਾਡੀ ਪਰਵਰਿਸ਼ ਉਹਨਾਂ ਵਰਗੀ ਨਹੀਂ ਗੀ। ਸਾਡੀ ਪਰਵਰਿਸ਼ ਜਿਹੜੀ ਆ, ਜੋ ਸਾਨੂੰ ਸੰਸਕਾਰ ਸਾਡੇ ਵੱਡੇ ਵਡੇਰਿਆਂ ਨੇ ਦਿੱਤੇ, ਅਸੀਂ ਕਦੀ ਸ਼ਬਦਾਂ ਦੀ ਮਰਿਆਦਾ ਨਹੀਂ ਭੁੱਲੇ। ਸੋ ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨ ਤੋਂ ਵੀ ਮੰਗ ਕਰਦਾ ਕਿ ਕਿਉਂਕਿ ਡੀਸੀ ਸਾਹਿਬ ਉਹਨਾਂ ਦੇ ਨੁਮਾਇੰਦੇ ਨੇ, ਇਸ ਵੇਲੇ ਇਲੈਕਸ਼ਨ ਕੋਡ ਲੱਗਾ ਹੋਇਆ, ਡੀਜੀਪੀ ਸਾਹਿਬ ਤੋਂ ਮੰਗ ਕਰਦਾ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਇੱਕ ਮੈਸੇਜ ਮਿਲੇ ਕਿ ਗੁੰਡਾਗਰਦੀ ਜਿਹੜੀ ਆ ਉਹ ਕਦੇ ਚਿੱਤ ਬਰਦਾਸ਼ਤ ਨਹੀਂ ਹੋਊਗੀ। ਇਹ ਲੋਕਤੰਤਰ ਆ, ਇਹ ਡੀਸੀ ਦਾ ਦਫ਼ਤਰ ਜਿਹੜਾ ਵਾ ਇਹਦਾ ਘਾਣ ਨਹੀਂ ਕੀਤਾ ਜਾ ਸਕਦਾ, ਇਹਦੀ ਮਰਿਆਦਾ ਬਹਾਲ ਹੋਣੀ ਚਾਹੀਦੀ ਆ। ਲੋਕਤੰਤਰ ਤਾਂ ਹੀ ਬਹਾਲ ਹੋਊਗਾ ਜੇ ਇਹ ਜਿਹੜੇ ਜਿਨ੍ਹਾਂ ਨੇ ਗਲਤੀ ਕੀਤੀ ਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਛੱਜ ਬੋਲੇ ਤਾਂ ਬੋਲੇ, ਛਾਨਣੀ ਕੀ ਬੋਲੇ।
ਹੂੰ
ਇਹ ਧੱਕੇ ਦੀ ਗੱਲ ਕਰਦੇ ਨੇ। ਉਹ ਜਿੰਨਾ ਧੱਕਾ ਦੋ ਹਜ਼ਾਰ ਉੱਨੀ ਚ ਇਹਨਾਂ ਵੱਲੋਂ ਕੀਤਾ ਗਿਆ, ਉਹ ਤੇ ਇਹਨਾਂ ਨੇ ਤਾਂ ਤਰੀਕਾ ਦੱਸਤਾ ਵੀ ਆਹ ਤਰੀਕਾ ਜੇ ਇਹ ਸਮਝਦੇ ਨੇ ਵੀ ਅਸੀਂ ਧੱਕਾ ਕਰ ਲਈਏ, ਦੂਜੇ ਚੁੱਪ ਕਰਕੇ ਬਹਿ ਜਾਣ, ਉਹ ਗੱਲ ਨਹੀਂ ਜੇ ਬਣਨੀ।
ਹਾਂ, ਖੀਰ ਖੀਰ।
ਨੰਬਰ ਦੋ, ਅੱਜ ਡਿਪਟੀ ਕਮਿਸ਼ਨਰ ਦੇ ਗਲ ਪਏ ਨੇ। ਇਹਨਾਂ ਦੇ ਪਿਛਲੇ ਤਿੰਨ ਦਿਨਾਂ ਦੇ ਵਿੱਚ ਸਾਰਾ ਟੱਬਰ ਕਦੇ ਬੀਡੀਓ ਨੂੰ ਗਾਲਾਂ ਕੱਢਦਾ, ਕਦੇ ਸੈਕਟਰੀ ਨੂੰ ਗਾਲਾਂ ਕੱਢਦਾ। ਇਹ ਇੱਥੋਂ ਤੱਕ ਨਹੀਂ, ਮੈਂ ਦੱਸ ਦੇਣਾ ਚਾਹੁੰਦਾ ਆਪਣੀ ਸਾਰੀ ਲੀਡਰਸ਼ਿਪ ਨੂੰ, ਇਹ ਅਫਸਰਾਂ ਦੇ ਘਰਾਂ ਦੇ ਵਿੱਚ ਜਾ ਰਹੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਤੰਗ ਕਰ ਰਹੇ ਨੇ ਔਰ ਉੱਥੇ ਗੁੰਡੇ ਭੇਜ ਕੇ ਟੈਲੀਫੋਨ ਕਰਦੇ ਨੇ ਉਸ ਅਫਸਰ ਦੇ ਘਰ, ਉਹਦੀ ਮਾਂ ਨੂੰ, ਉਹਦੇ ਵਾਈਫ ਨੂੰ, ਉਹਦੇ ਬੱਚਿਆਂ ਨੂੰ ਵੀ ਤੇਰੀ ਦੁਕਾਨ ਚੁਕਾ ਦਾਂਗੇ, ਤੈਨੂੰ ਉੱਥੋਂ ਚੁੱਕ ਦੇਵਾਂਗੇ। ਇਹ ਗੱਲਾਂ ਲੰਘ ਗਈਆਂ। ਹੁਣ ਸਰਕਾਰ ਆਮ ਆਦਮੀ ਪਾਰਟੀ ਦੀ ਆ, ਸਤਿਕਾਰ ਕਰਦੀ ਆ, ਪਰ ਸਤਿਕਾਰ ਦਾ ਮਤਲਬ ਵੀ ਆਮ ਆਦਮੀ ਪਾਰਟੀ ਦਾ ਕੋਈ ਵਰਕਰ, ਕੋਈ ਸਾਥੀ ਇਹਨਾਂ ਤੋਂ ਡਰਨ ਵਾਲਾ ਨਹੀਂ ਹੈਗਾ। ਇਹ ਕੋਸ਼ਿਸ਼ ਕਰਦੇ ਨੇ, ਅੰਗਰੇਜ਼ੀ ਦਾ ਇੱਕ ਲਫ਼ਜ਼ ਆ ਬੁੱਲੀ, ਇਹ ਬੁੱਲੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹ ਕਿਸੇ ਨੇ ਜੇ ਬੁੱਲੀ ਹੋਣਾ, ਅੱਜ ਇਹਨਾਂ ਨੂੰ ਸਮਝ ਲੱਗਣ ਲੱਗੀ ਆ ਵੀ ਜਿਵੇਂ ਜਿਵੇਂ ਬੀਜਿਆ ਉਵੇਂ ਅੱਜ ਵੱਢਣਾ ਪੈ ਰਿਹਾ ਆ। ਬੈਠਾ ਜਗਰੂਪ, ਪੁੱਛੋ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕੀ ਨਹੀਂ ਕੀਤਾ। ਅੱਜ ਸ਼ਮਸ਼ੇਰ ਹੋਣੀ ਬੈਠੇ ਨੇ, ਕੀ ਨਹੀਂ ਕੀਤਾ। ਅੱਜ ਬਲਵੀਰ ਬੈਠਾ, ਪੰਨੂ ਸਾਹਿਬ, ਉੱਥੇ ਕੀ ਨਹੀਂ ਹੋਇਆ। ਤੁਸੀਂ ਸਾਰੇ ਗਵਾਹ ਹੋ। ਮੈਨੂੰ ਦੱਸ ਦਿਓ ਵੀ ਇੱਕ ਸੌ ਤੇਰਾਂ ਪੰਚਾਇਤਾਂ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਕਿੰਨੀਆਂ ਪੰਚਾਇਤਾਂ ਤੇ ਗੱਲ ਹੋਈ। ਮੈਂ ਤਾਂ ਚਲੋ ਬੋਲਦਾ ਨਹੀਂ, ਇਹਨਾਂ ਤੇ ਪੰਚਾਇਤਾਂ ਵੀ ਬਣਾਈਆਂ ਤੇ ਅਟੈਚੀ ਵੀ ਲਏ ਸਨ।
ਇਹ ਗੱਲ ਕਰਨ ਯਾਰ, ਅੱਜ ਅੱਜ ਡੀਸੀ ਤੇ ਜਾ ਕੇ ਗਲ ਪੈਣ, ਅੱਜ ਏਡੀਸੀ ਤੇ ਗਲ ਪੈਣ, ਅੱਜ ਬੀਡੀਓ ਤੇ ਗਲ ਪੈਣ। ਆਹੋ ਯਾਰ, ਜੇ ਤੁਸੀਂ ਸਾਡੇ ਨੂੰ ਸਾਨੂੰ ਬੁਰਾ ਸਮਝਦੇ ਹੋ, ਸਾਡੇ ਗਲ ਪੈ ਜਾਓ, ਕੋਈ ਗੱਲ ਨਹੀਂ, ਅਸੀਂ ਸਿਆਸੀ ਬੰਦੇ ਆ, ਅਸੀਂ ਅੱਗੇ ਵੀ ਸੁਣੀ ਆ, ਫੇਰ ਵੀ ਸੁਣਾਂਗੇ। ਮੈਂ ਪਹਿਲਾਂ ਵੀ ਕਿਹਾ ਸੀਗਾ, ਮੈਂ ਪਹਿਲਾਂ ਵੀ ਕਿਹਾ ਸੀ ਕਿ ਮੇਰੀ ਤੇ ਇਹਨਾਂ ਦੀ ਪਰਵਰਿਸ਼ 'ਚ ਫਰਕ ਆ। ਇਹਨਾਂ ਨੂੰ ਇਹਨਾਂ ਦੀ ਪਰਵਰਿਸ਼ ਇਹੋ ਜਿਹੀ ਗੱਲਾਂ ਸਿਖਾਉਂਦੀ ਆ, ਸਾਡੀ ਪਰਵਰਿਸ਼ ਇਹੋ ਜਿਹੀਆਂ ਗੱਲਾਂ ਨਹੀਂ ਦੱਸਦੀਆਂ। ਇਸ ਕਰਕੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਬਹੁਤ ਲੰਬੀ ਗੱਲ ਨਹੀਂ ਕਰਨੀ, ਸਾਥੀਆਂ ਨੇ ਗੱਲ ਕਰਨੀ ਆ। ਇਹ ਜਿਹੜਾ ਡਰ ਦਾ ਮਾਹੌਲ ਇੱਕ ਇਲਾਕੇ ਦੇ ਵਿੱਚ ਕ੍ਰੀਏਟ ਕਰਨਾ ਚਾਹੁੰਦੇ ਨੇ ਕਿ ਉਸ ਡਰ ਦੇ ਵਿੱਚ ਆਮ ਆਦਮੀ ਦਾ ਪਾਰਟੀ ਦਾ ਵਰਕਰ ਪਿੱਛੇ ਹੋ ਜਾਏ, ਆਮ ਆਦਮੀ ਦੇ ਲੀਡਰ ਪਿੱਛੇ ਹੋ ਜਾਣ, ਅਫਸਰ ਡਰ ਜਾਣ। ਇਹਨਾਂ ਦੀ ਆਦਤ ਆ ਡਰਾਉਣ ਦੀ, ਪੰਜ ਸਾਲ ਪਹਿਲਾਂ ਡਰਾਉਂਦੇ ਰਹੇ ਨੇ। ਇਹ ਡਰਾਉਂਦੇ ਵੀ ਨੇ, ਧਮਕਾਉਂਦੇ ਵੀ ਨੇ ਤੇ ਲੁੱਟਦੇ ਵੀ ਨੇ, ਹਰ ਚੀਜ਼ ਦਾ ਕਰਦੇ ਰਹੇ ਨੇ। ਸੋ ਇਹ ਸਾ- ਸਾਡਾ ਸਾਨੂੰ ਲੋਕਾਂ ਦੀ ਸਪੋਰਟ ਆ, ਅਸੀਂ ਬਿਲਕੁਲ ਨਹੀਂ ਡਰਦੇ। ਅਸੀਂ ਇਸ ਡਰ ਦੇ ਖਿਲਾਫ ਆਵਾਜ਼ ਕਰਨ ਲਈ ਅੱਜ ਇੱਥੇ ਇਕੱਠੇ ਹੋਏ ਆ। ਸੋ ਮੇਰੀ ਅੱਜ ਅਸੀਂ ਡਿਪਟੀ ਕਮਿਸ਼ਨਰ ਨੂੰ ਵੀ ਸ਼ਿਕਾਇਤ ਕੀਤੀ ਆ, ਅਸੀਂ ਇਹਦੀ ਸਾਰੀ ਸ਼ਿਕਾਇਤ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਾਂਗੇ। ਇੱਕ ਇਹਨਾਂ ਦਾ ਪਰਿਵਾਰ ਦਾ ਮੈਂਬਰ ਜਿਹੜਾ ਆਪ ਜਿਹਦੀ ਵੋਟ ਸ਼ਹਿਰ ਦੇ ਵਿੱਚ ਆ, ਉਹ ਕਿਸੇ ਪਿੰਡ ਦਾ ਨਿਵਾਸੀ ਨਹੀਂ, ਕਿਸੇ ਪਿੰਡ ਦਾ ਵੋਟਰ ਨਹੀਂ, ਉਹ ਬੀਡੀਓ ਦੇ ਸੈਕਟਰੀਆਂ ਦੇ ਸਾਹਮਣੇ ਬਹਿ ਕੇ ਉਹਨਾਂ ਨੂੰ ਗਾਲਾਂ ਕੱਢਦਾ, ਉਹਨਾਂ ਦੇ ਉਹਨਾਂ ਨੂੰ ਤੰਗ ਕਰਦਾ, ਮਜਬੂਰ ਕਰਦਾ। ਅਸੀਂ ਉਹਦੀ ਸ਼ਿਕਾਇਤ ਜਿਹੜੀ ਅੱਜ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜੀ ਆ ਔਰ ਡਿਪਟੀ ਕਮਿਸ਼ਨਰ ਨੂੰ ਵੀ ਭੇਜੀ ਆ। ਔਰ ਅਸੀਂ ਮੰਗ ਕਰਦੇ ਆ ਕਿ ਜਿਹੜੇ ਇਹੋ ਜਿਹੇ ਅਨਸਰ ਨੇ, ਉਹਨਾਂ ਨੂੰ ਦਫ਼ਤਰਾਂ ਦੇ ਵਿੱਚ ਨਾ ਦਿੱਤਾ ਜਾਵੇ ਤਾਂ ਕਿ ਅਫਸਰ ਆਪਣਾ ਕੰਮ ਜਿਹੜਾ ਉਹ ਚੰਗੀ ਤਰ੍ਹਾਂ ਕਰ ਸਕਣ। ਔਰ ਜਿਹੜੀ ਅੱਜ ਡਿਪਟੀ ਕਮਿਸ਼ਨਰ ਦੇ ਨਾਲ ਇਹਨਾਂ ਨੇ ਸ਼ਬਦਾਵਲੀ ਵਰਤੀ ਆ, ਸਖਤ ਲਫ਼ਜ਼ਾਂ ਦੇ ਵਿੱਚ ਉਹਦੀ ਨਿੰਦਾ ਕਰਦੇ ਆ। ਔਰ ਇੱਕ ਗੱਲ ਦੱਸ ਦਈਏ ਕਿ ਅਸੀਂ ਸਾਰੇ ਉਸ ਸਿਸਟਮ ਦੇ ਨਾਲ ਖੜ੍ਹੇ ਆ ਔਰ ਖੜ੍ਹੇ ਰਵਾਂਗੇ, ਔਰ ਜਿੱਥੇ ਕਿਤੇ ਸਾਡੇ ਕਰਮਚਾਰੀ ਨੂੰ ਕਿਸੇ ਕਿਸਮ ਦਾ ਹੀ ਡਰ ਦਾ ਮਾਹੌਲ ਆਏਗਾ, ਉਹਦੀ ਪਿੱਠ ਪਿੱਛੇ ਖੜ੍ਹੇ ਹੋ ਕੇ ਤਗੜੇ ਰਵਾਂਗੇ। ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦੇ ਆ, ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦੇ ਆ ਕਿ ਜਿਹੜੇ ਪੋਲੀਟੀਕਲ ਬੰਦੇ ਜਾ ਕੇ ਡਰਾ ਰਹੇ ਨੇ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਉਹਦਾ ਜਵਾਬ ਉਸੇ ਭਾਸ਼ਾ 'ਚ ਹੀ ਦਾਂਗੇ। ਇਹ ਜਵਾਬ ਦਾ ਇਹੀ ਬਣਦਾ ਹੈ। ਇਹ ਜਿੱਦਾਂ ਕਰਨਗੇ ਉਦਾਂ ਹੀ ਕਰਕੇ ਵਿਖਾ ਦਾਂਗੇ। ਕੋਈ ਅਗਾੜੀ ਚੂੜੀਆਂ ਨਹੀਂ ਪਾਈਆਂ ਕਿਸੇ ਨੇ।
ਸੋ ਰੰਧਾਵਾ ਸਾਹਿਬ, ਉਹ ਕਹਿ ਰਹੇ
ਇਹਨਾਂ ਕੀਤੀਆਂ ਅਜੇ ਵਧੀਕੀਆਂ ਹੋਈਆਂ ਨਹੀਂ ਆ, ਇਹਨਾਂ ਨੂੰ ਭੁਲੇਖਾ।
ਕਮਾਲ ਆ।
ਲਗਾਤਾਰ ਹਰ।